ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਜੀ ਆਇਆਂ ਨੂੰ ਸਾਰਿਆਂ ਨੂੰ। ਦੋਸਤੋ, ਜਿਹੜੇ ਸਾਥੀ ਜੁੜ ਗਏ ਨੇ, ਆਵਾਜ਼ ਦੱਸਿਓ। ਠੀਕ ਹੈ ਜੀ, ਆਵਾਜ਼ ਠੀਕ ਹੈ, ਫੋਟੋ ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੁਝ ਦਿਨਾਂ ਤੋਂ ਸ਼ਹੀਦੀ ਹਫ਼ਤੇ ਦੇ ਬਾਬਤ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਸਾਹਿਤਕ ਦੇਣ ਹੈ ਸਾਨੂੰ, ਉਹਦੇ ਬਾਬਤ ਆਪਾਂ ਚਰਚਾ ਕਰ ਰਹੇ ਸੀਗੇ, ਕਿਉਂਕਿ ਇਤਿਹਾਸ ਬਾਰੇ ਤਾਂ ਤੁਹਾਨੂੰ ਲਗਾਤਾਰ ਟੀਵੀ ਜਿਹੜੇ ਚੈਨਲ ਨੇ ਜਾਂ ਗੁਰਦੁਆਰਾ ਸਾਹਿਬ ਵਿਖੇ ਹਰੇਕ ਜਗ੍ਹਾ ਤੇ ਕਥਾ ਕੀਰਤਨ ਹੋ ਰਿਹਾ, ਪਰ ਸਾਹਿਤ ਦੀ ਗੱਲ ਬਹੁਤ ਘੱਟ ਹੁੰਦੀ ਹੈ। ਤੇ ਇੱਕ ਸਾਡੇ ਜੋ ਵਿਦਿਆਰਥੀ ਨੇ, ਸਿੱਖਿਆਰਥੀ ਨੇ, ਬੇਰੁਜ਼ਗਾਰ ਅਧਿਆਪਕ ਨੇ, ਸਾਰੇ ਵਰਗ ਨੂੰ ਸਾਨੂੰ ਸਾਹਿਤ ਦੀ ਵਧੇਰੇ ਜ਼ਰੂਰਤ ਪੈਂਦੀ ਹੈ ਪੇਪਰ ਵਿੱਚ ਵੀ ਤੇ ਆਮ ਜ਼ਿੰਦਗੀ ਦੇ ਵਿੱਚ ਵੀ। ਤੁਸੀਂ ਜੇ ਕਿਸੇ ਵਿਚਰਨਾ ਤਾਂ ਤੁਹਾਨੂੰ ਇਤਿਹਾਸ ਤਾਂ ਸਾਰੇ ਦੱਸ ਦੇਣਗੇ, ਪਰ ਉਹਨਾਂ ਦੀ ਸਾਹਿਤਿਕ ਦੇਣ ਹੈ ਉਹਦੇ ਬਾਬਤ ਗੱਲ ਘੱਟ ਹੁੰਦੀ ਹੈ। ਸੋ ਉਸੇ ਤਹਿਤ ਆਪਾਂ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਰਚਨਾ, ਜਿਹਦੇ ਕਰਕੇ ਪੰਜਾਬੀ ਸਾਹਿਤ ਦੇ ਵਿੱਚ ਉਹਨਾਂ ਦੀ ਪਛਾਣ ਹੈ, ਇੱਕ ਵਿਲੱਖਣ ਪਛਾਣ ਬਣੀ ਹੈ, ਚੰਡੀ ਦੀ ਵਾਰ, ਆਪਾਂ ਅੱਜ ਉਹਦੇ ਬਾਰੇ ਗੱਲ ਕਰਾਂਗੇ। ਚੰਡੀ ਦੀ ਵਾਰ ਜੋ ਕਿ ਇੱਕ, ਮੈਂ ਨਾਲ ਨਾਲ ਲਿਖਦਾ ਜੂੰਗਾ ਜ਼ਰੂਰ ਤੁਹਾਡੇ ਲਈ। ਕੁਝ ਸਾਥੀ ਕਈ ਵਾਰ ਆਵਾਜ਼ ਦੇ ਵਿੱਚ ਸਪਸ਼ਟਤਾ ਉਹਨਾਂ ਨੂੰ ਘੱਟ ਹੁੰਦੀ ਹੈ ਜਾਂ ਕੋਈ ਵੀ ਦਿੱਕਤ ਹੋ ਸਕਦੀ ਹੈ, ਕੁਝ ਚੀਜ਼ਾਂ ਮੈਂ ਨਾਲ ਲਿਖਦਾ ਜਾਊਂਗਾ, ਸੋ ਧਿਆਨ ਰੱਖਿਓ। ਸਾਹਿਤਿਕ ਤੌਰ ਤੇ ਬਹੁਤ ਬੁਲੰਦ ਰਚਨਾ ਹੈ ਚੰਡੀ ਦੀ ਵਾਰ, ਮਿਥਿਹਾਸਕ ਰਚਨਾ ਹੈ ਤੇ ਸੁਰਿੰਦਰ ਸਿੰਘ ਕੋਹਲੀ ਦੇ ਅਨੁਸਾਰ ਤਾਂ ਪੰਜਾਬੀ ਸਾਹਿਤ ਦੀ ਜਾਂ ਪੰਜਾਬੀ ਵੀਰ ਕਾਵਿ ਦੀ ਸਭ ਤੋਂ ਸ੍ਰੇਸ਼ਟ ਵਾਰ ਹੈ ਚੰਡੀ ਦੀ ਵਾਰ।
ਚੰਡੀ ਦੀ ਵਾਰ ਨਿਰੋਲ ਮਿਥਿਹਾਸਕ ਵਾਰ ਹੈ। ਨਿਰੋਲ ਮਿਥਿਹਾਸਕ ਕਹਿਣ ਦਾ ਭਾਵ ਇਹਦਾ ਇਤਿਹਾਸ ਨਹੀਂਗਾ। ਇਹ ਹਿੰਦੂ ਮਿੱਥ ਦੇ ਅਨੁਸਾਰ ਮਾਰਕੰਡੇ ਪੁਰਾਣ ਦੇ ਅਧਿਆਏ ਦੇ ਵਿੱਚੋਂ ਲਈ ਗਈ ਹੈ, ਦੁਰਗਾ ਸ਼ਪਸ਼ਤੀ ਵਿੱਚੋਂ। ਮਤਲਬ ਇਹ ਇਸ ਵਾਰ ਦੀ ਰਚਨਾ ਹੋਈ ਕਿਉਂ? ਕਿਉਂਕਿ ਜਿਵੇਂ ਤੁਸੀਂ ਦੇਖ ਰਹੇ ਹੋ ਹੁਣ ਸ਼ਹੀਦੀਆਂ ਚੱਲ ਰਹੀਆਂ ਸੀਗੀਆਂ। ਜਦੋਂ ਸ਼ਹੀਦੀਆਂ ਹੋ ਗਈਆਂ, ਗੁਰੂ ਗੋਬਿੰਦ ਸਿੰਘ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਸਿਰਫ ਇਕੱਲੇ ਰਹਿ ਗਏ। ਪਿੱਛੋਂ ਜਾ ਕੇ ਸਤਾਰਾਂ ਸੌ ਅੱਠ ਦੇ ਵਿੱਚ ਉਹ ਵੀ ਜੋਤੀ ਜੋਤ ਸਮਾ ਗਏ। ਤਾਂ ਜਿਹੜੀ ਕੌਮ ਸੀਗੀ, ਭਾਰਤੀ ਹਿੰਦੁਸਤਾਨੀ ਕੌਮ, ਸਿੱਖ ਕੌਮ ਢਹਿੰਦੀ ਕਲਾ ਦੇ ਵਿੱਚ ਹੋ ਰਹੀ ਸੀ, ਕਿਉਂਕਿ ਉਹਨਾਂ ਦਾ ਜੋ ਲੀਡਰ ਹੁੰਦਾ ਹੈ, ਜੋ ਉਹਨਾਂ ਦਾ ਗੁਰੂ ਹੈ, ਉਹਨਾਂ ਨੂੰ ਮਾਰਗ ਦਿਖਾ ਰਿਹਾ, ਉਹ ਨਹੀਂ ਰਿਹਾ ਸੀਗਾ। ਉਸ ਵਕਤ ਤੇ ਸਾਨੂੰ ਸੇਧ ਦੀ ਲੋੜ ਹੁੰਦੀ ਹੈ ਜੋ ਸਾਡੇ ਅੰਦਰ ਜੋਸ਼ ਭਰੇ, ਕਿਉਂਕਿ ਵਿਦੇਸ਼ੀ ਹਾਕਮਾਂ ਦਾ ਉਦੋਂ ਬਹੁਤ ਜ਼ਿਆਦਾ ਧੱਕਾ ਚੱਲ ਰਿਹਾ ਸੀਗਾ ਤੇ ਸਾਡੇ ਭਾਰਤੀ ਲੋਕ ਬਿਲਕੁਲ ਮੰਨ ਚੁੱਕੇ ਸੀ, ਸਾਹ ਸੱਤ ਮੁੱਕ ਚੁੱਕਿਆ ਸੀ। ਪਰ ਚੰਡੀ ਦੀ ਵਾਰ ਇਹੋ ਜਿਹੀ ਰਚਨਾ ਲਿਖੀ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਜੋ ਮੁਰਦਿਆਂ ਦੇ ਵਿੱਚ ਜਾਨ ਪਾ ਦਿੰਦੀ ਹੈ। ਇਹ ਜੀਤ ਸਿੰਘ ਸ਼ੀਤਲ ਦਾ ਕਹਿਣਾ। ਚੰਡੀ ਦੀ ਵਾਰ ਇਹੋ ਜਿਹੀ ਰਚਨਾ ਹੈ ਜੋ ਮੈਂ ਪੜ੍ਹ ਕੇ ਬੋਲ ਦਿੰਦਾ, ਲਿਖਿਆ ਹੋਇਆ। ਚੰਡੀ ਦੀ ਵਾਰ ਪੰਜਾਬੀ ਕਾਵਿ ਦੀ ਸਭ ਤੋਂ ਲੰਮੇਰੀ, ਪਕੇਰੀ ਅਤੇ ਪਰਪੱਕ ਰਚਨਾ ਹੈ, ਜਿਸ ਵਿੱਚ ਮੋਇਆਂ ਨੂੰ ਜ਼ਿੰਦਾ ਜੋ ਜੋ ਮੋਇਆਂ ਨੂੰ ਜ਼ਿੰਦਾ ਕਰ ਦਿੰਦੀ ਹੈ ਤੇ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ ਵਿੱਚ ਕਰ ਦਿੰਦੀ ਹੈ। ਇਹ ਜੀਤ ਸਿੰਘ ਸ਼ੀਤਲ ਕਹਿੰਦੇ ਨੇ। ਤੇ ਪੰਜਾਬੀ ਦੀ ਸਭ ਤੋਂ ਸ਼੍ਰੇਸ਼ਟ ਵਾਰ ਕੌਣ ਕਹਿੰਦਾ ਜੀ? ਸੁਰਿੰਦਰ ਸਿੰਘ ਕੋਹਲੀ, ਜਿਨ੍ਹਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇਤਿਹਾਸ ਲਿਖੇ ਨੇ, ਵੱਲੋਂ ਪੰਜਾਬੀ ਸਾਹਿਤ ਦੇ ਇਤਿਹਾਸ ਲਿਖੇ ਨੇ ਤਿੰਨ ਭਾਗਾਂ ਦੇ ਵਿੱਚ। ਤੇ ਦੂਜੀ ਨੰਬਰ ਤੇ ਉਹ ਕਹਿੰਦੇ ਨੇ ਨਾਦਰ ਸ਼ਾਹ ਦੀ ਵਾਰ, ਨਜਾਬਤ ਨੇ ਲਿਖੀ ਹੈ। ਜੋ ਕੁਝ ਕੁਝ ਲਿਖ ਦਿੰਦਾ ਵਿੱਚ, ਨਿਰੋਲ ਮਿਥਿਹਾਸਕ ਹੈ, ਇਹ ਧਿਆਨ ਰੱਖਿਓ। ਨਿਰੋਲ ਮਿੱਥ ਜਾਂ ਮਿਥਿਹਾਸਕ ਲਿਖ ਲਓ। ਮਤਲਬ ਮੰਨੀ ਜਾਂਦੀ ਹੈ, ਇਹ ਬਣੀ ਬਣਾਈ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਗੱਲ ਕਰਾਂਗੇ ਆਪਾਂ, ਇਸ ਦਾ ਆਧਾਰ ਕੀ ਹੈ? ਮਾਰਕੰਡੇ ਪੁਰਾਣ। ਮਾਰਕੰਡੇ ਪੁਰਾਣ ਇਸ ਵਾਰ ਦਾ ਆਧਾਰ ਹੈ।
ਮਾਰਕੰਡੇ ਪੁਰਾਣ ਇਸ ਵਾਰ ਦਾ ਆਧਾਰ ਹੈ, ਕਿਉਂਕਿ ਸਾਰੀਆਂ ਗੱਲਾਂ ਮੈਨੂੰ ਲੱਗਦਾ ਬੋਲਣ ਦੀ ਲੋੜ ਨਹੀਂ, ਕਿਉਂਕਿ ਬਹੁਤਾ ਤਾਂ ਤੁਸੀਂ ਪੜ੍ਹਿਆ ਹੋਣਾ। ਉਹ ਗੱਲਾਂ ਬੋਲਾਂਗੇ ਜੋ ਘੱਟ ਕਰਵਾਈਆਂ ਜਾਂਦੀਆਂ। ਚੁਰੰਜਾ ਇਹਦੀਆਂ ਪੌੜੀਆਂ ਨੇ। ਇੱਕ ਧਿਆਨ ਰੱਖਿਓ, ਵਾਰ ਹਮੇਸ਼ਾ ਪੌੜੀਆਂ 'ਚ ਲਿਖੀ ਜਾਂਦੀ ਹੈ। ਚੁਰੰਜਾ ਪੌੜੀਆਂ ਨੇ, ਇੱਕ ਦੋਹਰਾ ਜੋ ਕਿ ਛੇਵੇਂ ਸਥਾਨ ਤੇ ਹੈ। ਤੇ ਨਿਸ਼ਾਨੀ ਤੇ ਸਰਖੰਡੀ ਛੰਦ ਵਰਤੋਂ ਹੋਈ ਹੈ। ਨਿਸ਼ਾਨੀ ਛੰਦ ਨੂੰ ਪੁਰਾਤਨ ਛੰਦ ਕਿਹਾ ਜਾਂਦਾ। ਵੀਰ ਰਸੀ ਜਾਂ ਵਾਰਾਂ ਲਈ ਨਿਸ਼ਾਨੀ ਛੰਦ ਤੈਅ ਹੋਇਆ। ਭਾਈ ਗੁਰਦਾਸ ਜੀ ਵੀ, ਉਹਨਾਂ ਨੇ ਵੀ ਜੋ ਲਿਖੀਆਂ ਵਾਰਾਂ, ਉਹਨਾਂ ਨੇ ਨਿਸ਼ਾਨੀ ਛੰਦ 'ਚ ਲਿਖੀਆਂ ਨੇ। ਇਸ ਵਾਰ ਦੇ ਵਿੱਚ ਕੋਈ ਸ਼ਲੋਕ ਨਹੀਂ ਹੈ, ਸ਼ਲੋਕ ਰਹਿਤ ਵਾਰ ਹੈ। ਭਾਈ ਗੁਰਦਾਸ ਜੀ ਨੇ ਵੀ ਸ਼ਲੋਕ ਰਹਿਤ ਵਾਰਾਂ ਲਿਖੀਆਂ ਨੇ, ਇਹਨਾਂ ਨੇ ਵੀ। ਸਿਰਫ ਪੌੜੀਆਂ ਨੇ, ਚੁਰੰਜਾ ਪੌੜੀਆਂ, ਇੱਕ ਦੋਹਰਾ ਛੇਵੇਂ ਸਥਾਨ ਤੇ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਤੁਕਾਂ ਕਿੰਨੀਆਂ? ਚਾਰ ਤੋਂ ਲੈ ਕੇ ਬਾਰਾਂ ਤੁਕਾਂ, ਮਤਲਬ ਹਰ ਪੌੜੀ ਦੇ ਵਿੱਚ ਚਾਰ ਤੋਂ ਲੈ ਕੇ ਬਾਰਾਂ ਤੁਕਾਂ। ਤੇ ਇਹਦਾ ਜੋ ਮੰਗਲਾਚਰਨ ਹੈ, ਕਿਉਂਕਿ ਇਹ ਰਵਾਇਤ ਹੈ ਮੱਧਕਾਲ ਦੀ, ਮੰਗਲਾਚਰਨ ਕਰਨਾ, ਮਹਾਤਮ ਅਖੀਰ ਤੇ ਕਰਨਾ। ਇਹਦਾ ਜੋ ਮੰਗਲਾਚਰਨ ਹੈ, ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਇਸ ਮੰਗਲਾਚਰਨ ਨੂੰ ਸਾਡੇ ਜੋ ਅੱਜ ਵੀ ਗੁਰਦੁਆਰਾ ਸਾਹਿਬਾਂ 'ਚ ਅਰਦਾਸ ਹੁੰਦੀ ਹੈ ਉਹਦੇ ਵਿੱਚ ਲਿਆ ਗਿਆ। ਹਾਲਾਂਕਿ ਅਰਦਾਸ ਦੇ ਵਿੱਚ ਅਸੀਂ ਦਸਵੇਂ ਗੁਰੂ ਸਾਹਿਬ ਦੀ ਵੀ ਗੱਲ ਕਰਦੇ ਹਾਂ, ਪਰ ਚੰਡੀ ਦੀ ਵਾਰ ਦੇ ਵਿੱਚ ਜੋ ਮੰਗਲਾਚਰਨ ਹੈ ਉਹਦੇ ਵਿੱਚ ਨੌ ਗੁਰੂਆਂ ਦੀ ਸਿਫਤ ਹੈ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਅਰਜਨ ਹਰਗੋਬਿੰਦ ਨੂੰ ਉਸ ਤੋਂ ਬਾਅਦ ਹਰਕ੍ਰਿਸ਼ਨ ਜੀ ਹਰ ਧਿਆਏ, ਹਰ ਹਰ ਰਾਏ ਜੀ ਹਰਕ੍ਰਿਸ਼ਨ ਜੀ, ਤੇ ਫਿਰ ਗੁਰੂ ਤੇਗ ਬਹਾਦਰ ਦੀ ਸਿਫਤ ਹੈ। ਪਰ ਅਜੋਕੀ ਅਰਦਾਸ ਦੇ ਵਿੱਚ ਦਸਵੇਂ ਗੁਰੂ ਸਾਹਿਬ ਦਾ ਨਾਮ ਲਿਆ ਜਾਂਦਾ। ਚੰਡੀ ਦੀ ਵਾਰ ਦੇ ਵਿੱਚ ਨੌ ਗੁਰੂਆਂ ਦੀ ਸਿਫਤ ਹੈ, ਪਹਿਲੇ ਨੌ ਗੁਰੂਆਂ ਦੀ, ਕਿਉਂਕਿ ਗੁਰੂ ਸਾਹਿਬ ਨੇ ਲਿਖੀ ਸੀ ਤੇ ਉਹ ਆਪਣੀ ਸਿਫਤ ਨਹੀਂ ਲਿਖਣਗੇ। ਉਹ ਅਸੀਂ ਲਿਖਦੇ ਹਾਂ ਕਿਉਂਕਿ ਸਾਡੇ ਉਹ ਗੁਰੂ ਨੇ। ਆਪਣੀ ਸਿਫਤ ਉਹਨਾਂ ਨੇ ਨਹੀਂ ਲਿਖੀ ਵਿੱਚ, ਕਿਉਂਕਿ ਉਹਨਾਂ ਨੇ ਖੁਦ ਰਚਨਾ ਦੀ ਖੁਦ ਰਚਨਾ ਕੀਤੀ ਹੈ। ਉਸ ਤੋਂ ਬਾਅਦ ਸਾਡੇ ਵਿਦਵਾਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਕੀਤੀ ਹੈ। ਨਿਸ਼ਾਨੀ ਨਿਸ਼ਾਨੀ ਤੇ ਸਰਖੰਡੀ ਛੰਦ ਦੀ ਵਰਤੋਂ ਹੋਈ ਹੈ। ਨਿਸ਼ਾਨੀ ਛੰਦ ਨੂੰ ਪੁਰਾਤਨ ਕਿਹਾ ਜਾਂਦਾ। ਜਦੋਂ ਜੰਗ ਜਾਂ ਯੁੱਧ ਨੂੰ ਪੇਸ਼ ਕਰਨਾ, ਉਦੋਂ ਸਰਖੰਡੀ ਛੰਦ ਦੀ ਵਰਤੋਂ ਹੁੰਦੀ ਹੈ। ਇਸ ਰਚਨਾ ਦੇ ਵਿੱਚ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਨੇ ਸਰਖੰਡੀ ਛੰਦ ਦੀ ਪੰਜਾਬੀ ਸਾਹਿਤ ਦੇ ਵਿੱਚ ਪਹਿਲੀ ਵਾਰ ਵਰਤੋਂ ਸਰਖੰਡੀ ਛੰਦ ਦੀ ਗੁਰੂ ਗੋਬਿੰਦ ਸਿੰਘ ਨੇ ਕੀਤੀ ਹੈ। ਤੇ ਜਦੋਂ ਘਟਨਾ ਨੂੰ ਮਤਲਬ ਤੇਜ਼ ਕਰਨਾ ਹੋਵੇ ਜਾਂ ਮਾਹੌਲ ਬਣਾਉਣਾ ਹੋਵੇ ਤਾਂ ਅਨੁਪ੍ਰਾਸ ਅਲੰਕਾਰ ਦੀ ਵਰਤੋਂ ਹੁੰਦੀ ਹੈ। ਅਨੁਪ੍ਰਾਸ ਦੇ ਵਿੱਚ ਕੀ ਹੁੰਦਾ? ਦੁਹਰਾਓ ਹੁੰਦਾ, ਖੜਕਣ, ਝੜਕਣ, ਲੜਕਣ, ਮੜਕਣ, ਇਸ ਤਰ੍ਹਾਂ ਵੀ ਐ ਇੱਕ ਆਪਾਂ ਨੂੰ ਦ੍ਰਿਸ਼ ਦਿਖਾਇਆ ਜਾਂਦਾ ਵੀ ਇੱਥੇ ਕੁਝ ਹੋ ਰਿਹਾ ਹੈ। ਠੀਕ ਹੈ, ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਾਂਗੇ।
ਅੱਛਾ, ਇਸ ਵਾਰ ਨੂੰ ਪੰਜਾਬੀਆਂ ਦਾ ਸ਼ਾਹਨਾਮਾ ਵੀ ਕਿਹਾ ਜਾਂਦਾ ਹੈ। ਇਹ ਯਾਦ ਰੱਖਿਓ, ਪੰਜਾਬੀਆਂ ਦਾ ਸ਼ਾਹਨਾਮਾ ਕਿਸ ਨੂੰ ਕਿਹਾ ਜਾਂਦਾ ਹੈ? ਚੰਡੀ ਦੀ ਵਾਰ ਨੂੰ, ਪੰਜਾਬੀਆਂ ਦਾ ਸ਼ਾਹਨਾਮਾ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਤੁਹਾਨੂੰ ਯਾਦ ਹੋਣਾ, ਆਪਾਂ ਜਦੋਂ ਵੀਰ ਕਾਵਿ ਕਰਦੇ ਹਾਂ, ਵੀਰ ਕਾਵਿ, ਉਹਦੇ ਵਿੱਚ ਜੰਗਨਾਮੇ ਤੇ ਵਾਰ ਕਾਵਿ ਆਉਂਦਾ। ਜੰਗਨਾਮੇ ਦਾ ਨਾਇਕ ਕਦੇ ਵੀ ਨਹੀਂ ਜਿੱਤਦਾ, ਤਕਰੀਬਨ ਹਾਰਦਾ, ਤੇ ਵਾਰ ਦਾ ਨਾਇਕ ਲਗਭਗ ਜਿੱਤਦਾ। ਠੀਕ ਹੈ। ਹੁਣ ਇੰਦਰ ਦੇਵਤਾ ਦੀ ਲੜਾਈ ਸੀ ਰਾਖਸ਼ਾਂ ਨਾਲ, ਇੰਦਰ ਵਰਸਸ ਰਾਖਸ਼। ਹੁਣ ਪਹਿਲਾਂ ਆਪਾਂ ਪੜ੍ਹਦੇ ਹਾਂ, ਜਦੋਂ ਸ਼ੁਰੂਆਤ ਹੁੰਦੀ ਹੈ ਇਸ ਵਾਰ ਦੀ ਤਾਂ ਰਾਖਸ਼ ਜਿੱਤ ਜਾਂਦੇ, ਇੱਕ ਵਾਰ ਨਹੀਂ, ਦੋ ਤਿੰਨ ਵਾਰ ਜਿੱਤ ਜਾਂਦੇ ਆ। ਤੇ ਪਰ ਵਾਰ ਦਾ ਨਾਇਕ ਤਾਂ ਹਾਰਦਾ ਨਹੀਂ ਕਦੇ, ਵਾਰ ਦਾ ਨਾਇਕ ਕਦੇ ਨਹੀਂ ਹਾਰਦਾ। ਸੋ ਆਪਾਂ ਇੰਦਰ ਦੇਵਤੇ ਨੂੰ ਵਾਰ ਦਾ ਨਾਇਕ ਨਹੀਂ ਮੰਨ ਸਕਦੇ, ਕਿਉਂਕਿ ਵਾਰ ਦੇ ਕੁਝ ਰੂਲ ਹੁੰਦੇ, ਨਿਯਮ ਹੁੰਦੇ ਨੇ, ਵਾਰ ਦਾ ਨਾਇਕ ਕਦੇ ਵੀ ਨਹੀਂ ਹਾਰ ਸਕਦਾ। ਤੇ ਜੇ ਇੰਦਰ ਹਾਰਿਆ ਤਾਂ ਇਹਦਾ ਮਤਲਬ ਵਾਰ ਦਾ ਨਾਇਕ ਨਹੀਂਗਾ। ਵਾਰ ਦਾ ਨਾਇਕ ਕੌਣ ਹੋਊਗਾ? ਜੋ ਨਹੀਂ ਹਾਰਿਆ। ਕੌਣ ਨਹੀਂ ਹਾਰਿਆ? ਦੁਰਗਾ। ਜਦੋਂ ਦੁਰਗਾ ਅੱਗੇ ਜਾ ਕੇ ਅਰਦਾਸ ਕਰਦੇ ਆ ਸਾਰੇ ਦੇਵਤੇ ਵੀ ਸਾਨੂੰ ਰਾਖਸ਼ਾਂ ਤੋਂ ਬਚਾ, ਸਾਡਾ ਰਾਜ ਭਾਗ ਲੁੱਟ ਕੇ ਲੈ ਗਏ, ਉਦੋਂ ਦੁਰਗਾ ਮਾਤਾ ਪ੍ਰਗਟ ਹੁੰਦੀ ਹੈ। ਤੇ ਪਹਿਲੀ ਵਾਰ ਹੈ ਜਿਹਦੇ ਵਿੱਚ ਇੱਕ ਔਰਤ ਨੂੰ ਜਾਂ ਇੱਕ ਇਸਤਰੀ ਨੂੰ ਨਾਇਕ ਬਣਾਇਆ ਗਿਆ। ਇਹ ਵੀ ਕਦੇ ਨਹੀਂ ਹੋਇਆ ਸੀ। ਗੁਰੂ ਸਾਹਿਬ ਨੇ ਇੱਕ ਰਵਾਇਤ ਜੋ ਗੁਰੂ ਨਾਨਕ ਸਾਹਿਬ ਨੇ ਤੋਰੀ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਹਨੂੰ ਸਿਖਰ ਤੇ ਲੈ ਕੇ ਗਏ। ਇੰਨੀ ਵੱਡੀ ਵਾਰ ਦੀ ਨਾਇਕਾ ਬਣਾਤਾ ਇੱਕ ਇਸਤਰੀ ਨੂੰ। ਨਾਇਕਾ ਕੌਣ ਹੋਊਗੀ? ਨਾਇਕ ਅਕਸਰ ਨਾਇਕ ਹੁੰਦੇ ਨੇ, ਇਹਦੀ ਨਾਇਕਾ ਦੁਰਗਾ ਮਾਤਾ। ਹੁਣ ਇਸ ਚੀਜ਼ ਨੂੰ ਸਪਸ਼ਟ ਤੌਰ ਤੇ ਸਮਝ ਲਿਓ, ਕਦੇ ਵੀ ਅੱਜ ਤੱਕ ਪੰਜਾਬੀ ਸਾਹਿਤ ਦੇ ਵਿੱਚ, ਇਤਿਹਾਸ ਦੇ ਵਿੱਚ ਕਿਸੇ ਵੀ ਇਸ ਤੋਂ ਪਹਿਲਾਂ ਕਿਸੇ ਵੀ ਵਾਰ ਦੇ ਵਿੱਚ ਕਿਸੇ ਇਸਤਰੀ ਨੂੰ ਨਾਇਕ ਨਹੀਂ ਬਣਾਇਆ ਗਿਆ। ਗੁਰੂ ਗੋਬਿੰਦ ਸਿੰਘ ਨੇ ਇਹ ਉਪਰਾਲਾ ਕੀਤਾ। ਉਹ ਸੇਧ ਕਿੱਥੋਂ ਮਿਲਦੀ ਹੈ? ਗੁਰੂ ਨਾਨਕ ਸਾਹਿਬ ਤੋਂ, ਜੋ ਕਹਿੰਦੇ ਆ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਬਹੁਤ ਵੱਡੀਆਂ ਦੇਣਾਂ ਨੇ। ਪਹਿਲੀ ਵਾਰ ਸਿਰਖੰਡੀ ਛੰਦ ਵਰਤਿਆ, ਉਹ ਇਸਤਰੀ ਨੂੰ ਉਹਨਾਂ ਨੇ ਨਾਇਕ ਬਣਾਇਆ ਤੇ ਪੰਜਾਬੀ ਸਾਹਿਤ ਦੀ ਸਭ ਤੋਂ ਸ਼੍ਰੇਸ਼ਠ ਵਾਰ ਸਾਨੂੰ ਦਿੱਤੀ। ਸੁਰਿੰਦਰ ਸਿੰਘ ਕੋਹਲੀ ਕਹਿੰਦੇ ਨੇ, ਜੀਤ ਸਿੰਘ ਕੋਹਲੀ ਕਹਿੰਦੇ ਨੇ, ਜੀਤ ਸਿੰਘ ਸ਼ੀਤਲ ਕਹਿੰਦੇ ਨੇ ਵੀ ਉਹ ਮੁਰਦਿਆਂ 'ਚ ਜਾਨ ਪਾ ਦਿੰਦੀ ਹੈ। ਇਹਦੇ ਵਿੱਚ ਕੁਝ ਸ਼ਬਦ ਵਰਤੇ ਗਏ ਆ। ਅਤੇ ਮੈਂ ਸਾਰਾ ਨਹੀਂ ਕਰਵਾ ਰਿਹਾ, ਕੋਈ ਬਾਕੀ ਚੀਜ਼ਾਂ ਤੁਹਾਨੂੰ ਆਮ ਕਰਵਾ ਦਿੰਦੇ ਚੈਨਲ ਵਾਲੇ, ਇਹ ਚੀਜ਼ਾਂ ਤੁਹਾਨੂੰ ਘੱਟ ਕਰਵਾਉਣਗੇ, ਇਸ ਕਰਕੇ ਉਹ ਚੀਜ਼ਾਂ ਲੈ ਕੇ ਆਇਆ ਜੋ ਨਹੀਂ ਕਰਵਾਈ ਜਾਂਦੀ, ਕਿਉਂਕਿ ਸਾਰੇ ਹੀ ਬਹੁਤ ਸਿਆਣੇ ਬੈਠੇ ਨੇ ਤੇ ਲਗਭਗ ਕਰਵਾ ਦਿੰਦੇ ਨੇ। ਆਹ ਚੀਜ਼ਾਂ ਜੋ ਘੱਟ ਕਰਾਉਂਦੇ ਨੇ ਸਿਰਫ ਉਹ ਕਰਵਾਉਂਗਾ ਮੈਂ। ਇਹਦੇ 'ਚ ਸ਼ਬਦ ਵਰਤੇ ਗਏ ਨੇ ਖਰਚਾਮੀ।
ਖਰਚਾਮੀ, ਇੱਕ ਜੰਮਧਾਨੀ। ਖਰਚਾਮੀ ਤੇ ਜੰਮਧਾਨੀ। ਮੇਰੀ ਲਿਖਾਈ ਬਹੁਤ ਹੀ ਸਾਫ਼, ਵਧੀਆ, ਸੁੰਦਰ ਨਹੀਂ ਗੀ, ਪਰ ਸਮਝ ਤੁਹਾਨੂੰ ਆ ਜਾਊਗੀ। ਖਰਚਾਮੀ ਤੇ ਜੰਮਧਾਨੀ, ਜੋ ਤੁਸੀਂ ਆਪਾਂ ਤਖਤਾਂ ਤੇ ਗੁਰਦੁਆਰਾ ਸਾਹਿਬ 'ਚ ਜਦੋਂ ਨਗਾੜੇ ਵੱਜਦੇ ਨੇ, ਠੀਕ ਹੈ, ਉਹ ਨਗਾੜੇ ਚੰਮ ਦੇ ਉੱਪਰ ਚੰਮ ਚੜਿਆ ਹੁੰਦਾ। ਇੱਕ ਹੁੰਦਾ ਖੋਤੇ ਦੇ ਚੰਮ ਨਾਲ ਮੜਿਆ ਨਗਾਰਾ, ਇੱਕ ਹੁੰਦਾ ਝੋਟੇ ਦੇ ਚੰਮ ਨਾਲ ਮੜਿਆ ਨਗਾਰਾ। ਜੋ ਖੋਤੇ ਦੇ ਚੰਮ ਨਾਲ ਮੜਿਆ ਨਗਾਰਾ ਹੁੰਦਾ ਉਹਨੂੰ ਕਹਿੰਦੇ ਆ ਖਰਚਾਮੀ, ਖੋਤੇ ਦੇ ਚੰਮ ਦਾ। ਤੇ ਜੋ ਝੋਟੇ ਦੇ ਚੰਮ ਦਾ ਹੁੰਦਾ ਉਹਨੂੰ ਕਹਿੰਦੇ ਆ ਜੰਮਧਾਨੀ, ਝੋਟੇ ਦੇ ਚੰਮ ਦਾ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਣੀ ਹੈ, ਕਿਉਂਕਿ ਉਹ ਚੰਮ ਨਾਲ ਮੜੇ ਹੁੰਦੇ ਆ ਨਗਾਰੇ। ਉਹ ਜਦੋਂ ਵੱਜਦਾ, ਡਗਾ ਵੱਜਦਾ, ਤੇ ਜਦੋਂ ਆਵਾਜ਼ ਆਉਂਦੀ ਉਹ ਚੰਮ ਅੰਦਰੋਂ ਇੱਕ ਆਵਾਜ਼ ਪੈਦਾ ਕਰਦਾ, ਕਿਉਂਕਿ ਬਾਕੀ ਖਾਲੀ ਹੁੰਦਾ। ਤੇ ਜੋ ਖੋਤੇ ਦਾ ਚੰਮ ਹੁੰਦਾ ਉਹਨੂੰ ਖਰਚਾਮੀ। ਇਹਦੇ ਵਿੱਚ ਸ਼ਬਦ ਵਰਤੇ ਗਏ ਆ ਇਹਦੇ ਵਿੱਚ ਵਾਰ ਦੇ ਵਿੱਚ, ਇਸ ਕਰਕੇ ਕਈ ਵਾਰ ਸ਼ਬਦਾਂ ਦੇ ਅਰਥ ਵੀ ਪੁੱਛੇ ਜਾਂਦੇ ਆ ਸਵਾਲ ਪੇਪਰਾਂ ਦੇ ਵਿੱਚ, ਇਸ ਕਰਕੇ ਇਹ ਜ਼ਰੂਰ ਯਾਦ ਰੱਖਣਾ। ਹੁਣ ਇੱਕ ਆਖਰੀ ਗੱਲ ਤੇ ਆਵਾਂਗੇ, ਜੋ ਕਿ ਸ਼ਾਇਦ ਤੁਹਾਨੂੰ ਕਦੇ ਵੀ ਨਹੀਂ ਕਿਸੇ ਨੇ ਕਰਵਾਈ ਹੋਣੀ, ਤੇ ਜ਼ਰੂਰ ਕਰਾਵਾਂਗੇ। ਬਾਕੀ ਲਗਭਗ ਹੋ ਗਿਆ, ਦੁਬਾਰੇ ਦੁਬਾਰੇ ਬੋਲ ਦਿੰਨਾ। ਚੰਡੀ ਦੀ ਵਾਰ ਸ਼ਲੋਕ ਰਹਿਤ ਵਾਰ ਹੈ, ਸਭ ਤੋਂ ਵੱਡੀ ਗੱਲ ਯਾਦ ਰੱਖਿਓ। ਚਾਰ ਤੋਂ ਬਾਰਾਂ ਤੁਕਾਂ ਨੇ, ਨਿਰੋਲ ਇਤਿਹਾਸਕ ਵਾਰ ਹੈ, ਮਾਰਕੰਡੇ ਪੁਰਾਣ ਤੇ ਆਧਾਰਿਤ ਵਾਰ ਹੈ। ਤੇ ਕੋਹਲੀ ਅਨੁਸਾਰ, ਸੁਰਿੰਦਰ ਸਿੰਘ ਕੋਹਲੀ ਦੇ ਅਨੁਸਾਰ ਇਹ ਸਭ ਤੋਂ ਸ਼੍ਰੇਸ਼ਟ ਵਾਰ ਹੈ ਪੰਜਾਬੀ ਸਾਹਿਤ ਦੀ। ਨਿਸ਼ਾਨੀ ਤੇ ਸਰਖੰਡੀ ਛੰਦ ਵਰਤੇ ਗਿਆ, ਸਰਖੰਡੀ ਛੰਦ ਪਹਿਲੀ ਵਾਰ ਵਰਤਿਆ ਗਿਆ, ਜੰਗ ਯੁੱਧ ਨੂੰ ਪੇਸ਼ ਕਰਨ ਲਈ ਵਰਤਿਆ ਜਾਂਦਾ ਹੈ, ਤੇ ਜੰਗ ਯੁੱਧ ਨੂੰ ਦਾ ਮਾਹੌਲ ਪੈਦਾ ਕਰਨ ਲਈ ਅਨੁਪਰਾਸ ਅਲੰਕਾਰ ਦੀ ਵਰਤੋਂ ਹੁੰਦੀ ਹੈ। ਉਸ ਤੋਂ ਬਾਅਦ ਪੰਜਾਬੀਆਂ ਦਾ ਸ਼ਾਹਨਾਮਾ ਕਿਹਾ ਜਾਂਦਾ ਹੈ। ਨੌ ਗੁਰੂਆਂ ਦੀ ਸਿਫਤ ਹੈ। ਖਰਚਾਮੀ ਖੋਤੇ ਦੇ ਚੰਮ ਨਾਲ ਮੜਿਆ ਨਗਾਰਾ, ਜੰਮ ਧਾਨੀ ਝੋਟੇ ਦੇ ਚੰਮ ਨਾਲ ਮੜਿਆ ਨਗਾਰਾ। ਹੁਣ ਇੱਕ ਤੁਕ ਹੈ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰੱਖ ਛਾਣੇ ਨਾ ਭੱਜਣ ਰੋਹਲ ਰੋਹਲੇ। ਦੁਬਾਰੇ ਬੋਲ ਦੇਣਾ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰੱਖ ਰਾਕਸ਼ ਹਣੇ ਨਾ ਭੱਜਣ ਰੋਹ ਰੋਹਲੇ। ਇਹਦੇ ਵਿੱਚ ਕੀ ਹੈ? ਹੁਣ ਤੁਹਾਨੂੰ ਮੈਂ ਥੋੜ੍ਹਾ ਜਿਹਾ ਇਹਤੇ ਵਕਤ ਲਾਵਾਂਗੇ ਧਿਆਨ ਨਾਲ, ਜਦੋਂ ਜੋ ਸਾਥੀ ਦੇਖ ਰਹੇ ਨੇ ਲਾਈਵ ਉਹ ਦੱਸਿਓ ਵੀ ਜਦੋਂ ਸਮਝ ਆ ਜੇ ਉਦੋਂ ਬਸ ਕਰੂੰਗਾ।
ਆਪਾਂ ਕੋਈ, ਮੈਂ ਤੁਹਾਨੂੰ ਹੋਰ ਤਰੀਕੇ ਨਾਲ ਸ਼ੁਰੂ ਕਰ ਦਿੰਦਾ। ਆਪਾਂ ਜਦੋਂ ਕੋਈ ਫਿਲਮ ਵੇਖਦੇ ਹਾਂ, ਕੋਈ ਵੀ ਪੰਜਾਬੀ, ਹਿੰਦੀ ਜਾਂ ਕੋਈ ਵੀ, ਉਹਦੇ ਵਿੱਚ ਇੱਕ ਨਾਇਕ ਹੁੰਦਾ, ਹੀਰੋ ਹੁੰਦਾ। ਤੁਸੀਂ ਦੇਖਿਆ ਹੋਣਾ ਨਾਇਕ ਕੋਲ ਕਈ ਵਾਰ ਇੰਨਾ ਕੁਝ ਹੁੰਦਾ ਵੀ ਉਹ ਪਹਿਲੇ ਹੱਲੇ ਹੀ ਕੋਈ ਤਕੜਾ ਵਿਖਾਇਆ ਜਾਂਦਾ ਜਾਂ ਕੋਈ ਹੋਰ ਚੀਜ਼ਾਂ ਵਿਖਾਈ ਜਾਂਦੀਆਂ। ਪੁਰਾਣੀਆਂ ਫਿਲਮਾਂ ਖਾਸ ਕਰਕੇ, ਅੱਜ ਕੱਲ੍ਹ ਤਾਂ ਚਲੋ ਆਪਣੇ ਭਾਰਤੀ ਸੁਖਾਂਤ ਦੀ ਗੱਲ ਕਰਦਾ, ਉਹਦੇ 'ਚ ਕੀ ਹੁੰਦਾ ਵੀ ਨਾਇਕ ਲੜਦਾ ਪੂਰੇ ਢਾਈ ਘੰਟੇ, ਤਿੰਨ ਘੰਟੇ ਉਹ ਖਲਨਾਇਕ ਨਾਲ ਜੂਝਦਾ ਰਹਿੰਦਾ, ਅਖੀਰ ਤੇ ਖਲਨਾਇਕ ਨੂੰ ਮਾਰ ਦਿੰਦਾ। ਜਦ ਕਿ ਉਹ ਨਾਇਕ ਨੂੰ ਪਹਿਲੇ ਹੱਲੇ ਹੀ ਮਾਰਿਆ ਮਾਰ ਸਕਦਾ ਹੁੰਦਾ, ਮਾਰ ਸਕਦਾ ਹੁੰਦਾ ਪਹਿਲੇ ਮਿੰਟ 'ਚ, ਪਰ ਉਹ ਕਹਾਣੀ ਕਿਵੇਂ ਸਿਰਜੀ ਜਾਊਗੀ? ਯਾਦ ਰੱਖਿਓ, ਨਾਇਕ ਜੋ ਨਾਇਕ ਹੁੰਦਾ ਉਹ ਨਾਇਕ ਤਦ ਹੀ ਹੈ ਜੇ ਸਾਹਮਣੇ ਖਲਨਾਇਕ ਬਹੁਤ ਤਕੜਾ ਹੋਵੇ। ਤੁਸੀਂ ਦੇਖਿਆ ਹੋਣਾ, ਜੇ ਆਪਾਂ ਕ੍ਰਿਕਟ ਦੀ ਗੱਲ ਕਰੀਏ ਤਾਂ ਕੋਈ ਮਾੜੀ ਟੀਮ ਨੂੰ ਕੋਈ ਭਾਰਤੀ ਟੀਮ ਹਰਾਉਂਦੀ ਸੀ ਤਾਂ ਲੱਗਦਾ ਸੀ ਇਹ ਤਾਂ ਉਹ ਤਾਂ ਹਰਾ ਦੇਣਗੇ ਯਾਰ, ਕੋਈ ਗੱਲ। ਪਰ ਜਦੋਂ ਆਸਟ੍ਰੇਲੀਆ ਵਰਗੀ ਟੀਮ ਨਾਲ ਪੇਚਾ ਪੈਂਦਾ ਸੀ ਤਾਂ ਲੱਗਦਾ ਸੀ ਹੁਣ ਲੱਗੂਗਾ ਪਤਾ। ਮਤਲਬ ਉਦੋਂ ਸ਼੍ਰੇਸ਼ਟਤਾ ਸਿੱਧ ਹੁੰਦੀ ਜਦੋਂ ਸਾਹਮਣੇ ਤੁਹਾਡੇ ਜੋ ਖਲਨਾਇਕ ਹੈ ਬਹੁਤ ਤਕੜਾ ਹੁੰਦਾ। ਚੰਡੀ ਦੀ ਵਾਰ ਦੇ ਵਿੱਚ ਇਸੇ ਤਰ੍ਹਾਂ ਦੁਰਗਾ ਨੂੰ ਬਹੁਤ ਤਾਕਤਵਰ ਦਿਖਾਇਆ ਗਿਆ, ਦੁਰਗਾ ਮਾਤਾ ਨੂੰ ਹੈਗੀ ਵੀ ਤਾਕਤਵਰ ਹੈ ਤੇ ਨਾਇਕਾ ਵਾਰ ਦੀ, ਪਰ ਉਹਦੇ ਸਾਹਮਣੇ ਜੋ ਖਲਨਾਇਕ ਨੇ, ਰਾਖਸ਼ ਨੇ, ਉਹ ਵੀ ਬਹੁਤ ਤਕੜੇ ਦਿਖਾਏ ਗਏ ਹੈ। ਉਹ ਦੱਸਿਆ ਗਿਆ ਵੀ ਉਹ ਡਰਦੇ ਨਹੀਂ ਸੀ ਲੜਨ ਤੋਂ, ਉਹ ਰੋਲੇ ਆ, ਉਹ ਆਉਂਦੇ ਆ, ਮਰਨੋਂ ਨਹੀਂ ਡਰਦੇ ਉਹ। ਉਹਨਾਂ ਦੀ ਉਖਲੀਆਂ ਨਾਸਾਂ ਤੋਂ, ਮਤਲਬ ਉਹਨਾਂ ਦਾ ਚਿਹਰਾ ਬਹੁਤ ਭਿਆਨਕ ਚਿੱਤਰਿਆ ਗਿਆ ਤੇ ਉਹਨਾਂ ਦੇ ਹੌਸਲੇ ਵੀ ਬੁਲੰਦ ਸੀ। ਉਹ ਹਰ ਗਏ, ਮਰ ਗਏ, ਪਰ ਡਰੇ ਨਹੀਂ। ਇਹ ਹੁੰਦਾ ਕਾਵਿ ਨਿਆਂ, ਯਾਦ ਰੱਖਣਾ, ਕਾਵਿ ਨਿਆਂ। ਕਾਵਿ ਨਿਆਂ ਦੇ ਵਿੱਚ ਨਾਇਕ ਦੇ ਨਾਲ ਨਾਲ ਖਲਨਾਇਕ ਨੂੰ ਵੀ ਵੱਡੇ ਤੌਰ ਤੇ ਚਿੱਤਰਿਆ ਜਾਂਦਾ। ਇਹਨੂੰ ਕਾਵਿ ਨਿਆਂ ਕਹਿੰਦੇ ਨੇ। ਤੁਹਾਨੂੰ ਇਹ ਤੇ ਕਿਸੇ ਨੇ ਨਹੀਂ ਕਰਾਇਆ ਤੇ ਨਾ ਕਰਾਉਣਾ, ਠੀਕ ਹੈ। ਕਾਵਿ ਨਿਆਂ ਕਹਿੰਦੇ ਆ ਜਦੋਂ ਨਾਇਕ ਦੇ ਨਾਲ ਨਾਲ ਖਲਨਾਇਕ ਨੂੰ ਵੀ ਵੱਡੇ ਕੈਨਵਸ ਤੇ ਚਿੱਤਰਿਆ ਜਾਵੇ, ਵੱਡੇ ਤਰੀਕੇ ਨਾਲ ਉਹਦੀ ਵੀ ਬਹਾਦਰੀ, ਉਹਦੇ ਹੌਸਲੇ ਦੀ ਗੱਲ ਹੋਵੇ, ਉਹਨੂੰ ਕਾਵਿ ਨਿਆਂ ਕਹਿੰਦੇ ਨੇ। ਹਮੇਸ਼ਾ ਹੀ ਏਦਾਂ ਹੁੰਦਾ, ਜਦੋਂ ਕੋਈ ਕਹਾਣੀ ਸ਼ੁਰੂ ਹੁੰਦੀ ਹੈ ਉਹਨੂੰ ਸਿਖਰ ਤੇ ਲਿਜਾਣ ਲਈ ਦੋਵਾਂ ਦੇ ਵਿੱਚ ਟਕਰਾਅ ਪੈਦਾ ਹੁੰਦਾ। ਖਲਨਾਇਕ ਦੇ ਖਲਨਾਇਕ ਨੂੰ ਵੀ ਤਕੜਾ ਦਿਖਾਇਆ ਜਾਂਦਾ, ਉਹਦਾ ਵੀ ਬਹੁਤ ਵੱਡਾ ਅੰਪਾਇਰ ਦਿਖਾਇਆ ਜਾਂਦਾ ਵੀ ਬਹੁਤ ਉਹਦੇ ਕੋਲ ਸ਼ਕਤੀਆਂ ਨੇ ਜਾਂ ਉਹਦੇ ਕੋਲ ਸਾਧਨ ਨੇ ਲੜਨ ਦੇ, ਤੇ ਉਹਦੇ ਨਾਲ ਨਾਲ ਨਾਇਕ ਤਾਂ ਹੁੰਦਾ ਹੀ ਹੈ। ਜਦੋਂ ਅਖੀਰ ਤੇ ਜਦੋਂ ਉਹ ਲੜਾਈ ਹੁੰਦੀ ਹੈ, ਉਹਨੂੰ ਕਲਾਈਮੈਕਸ ਕਹਿੰਦੇ ਆ, ਉਹ ਸਿਖਰ ਹੁੰਦਾ ਉਸ ਕਹਾਣੀ ਦਾ ਜਾਂ ਉਸ ਸਟੋਰੀ ਦਾ, ਫਿਲਮ ਦਾ ਜਾਂ ਵਾਰ ਦਾ, ਕਿਉਂਕਿ ਮਿਥਿਹਾਸਕ ਹੈ, ਮਿੱਥਿਆ ਹੋਇਆ, ਇਹ ਵੀ ਇੱਕ ਕਹਾਣੀ ਹੀ ਹੈ। ਸਾਡੇ ਅੰਦਰ ਲੜਨ ਦੀ ਭਾਵਨਾ, ਹੌਸਲੇ ਦੀ ਭਾਵਨਾ ਭਰਨ ਵਾਸਤੇ। ਸੋ ਕਾਵਿ ਨਿਆਂ ਇਹਦੇ ਵਿੱਚ ਮੌਜੂਦ ਹੈ, ਕਿਉਂਕਿ ਲੜੇ ਰਾਖਸ਼ ਵੀ ਲੜੇ, ਡਰੇ ਨਹੀਂ, ਰਾਖਸ਼ ਵੀ ਤਕੜੇ ਦਿਖਾਏ ਜਾਂਦੇ ਹੈ।
ਸ੍ਰੇਸ਼ਟ ਵਾਰ ਇਸ ਕਰਕੇ ਕਿਹਾ ਕਿ ਇਹਦੇ 'ਚ ਵਾਰ ਦੇ ਹਰ ਗੁਣ ਮੌਜੂਦ ਹੈ, ਹਰ ਹਰੇਕ ਗੁਣ ਮੌਜੂਦ ਹੈ ਵਾਰ ਦਾ ਇਹਦੇ ਵਿੱਚ। ਸੋ ਉਮੀਦ ਕਰਦਾ ਤੁਹਾਨੂੰ ਇਹ ਸਮਝ ਆ ਗਈ ਹੋਣੀ ਹੈ। ਜੇ ਫਿਰ ਵੀ ਕਿਸੇ ਸਾਥੀ ਨੂੰ ਸਮਝ ਨਹੀਂ ਆਈ ਤਾਂ ਤੁਹਾਨੂੰ ਨੰਬਰ ਮੇਰਾ ਨੋਟ ਕਰ ਲੈਣਾ, ਮੈਨੂੰ ਤੁਸੀਂ ਇਹਦੇ 'ਤੇ ਫੋਨ ਕਰਕੇ ਪੁੱਛ ਸਕਦੇ ਹੋ, ਮੈਂ ਕੋਈ ਹਿਚਕਚਾਹਟ ਨਹੀਂ ਹੁੰਦੀ। ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਨੌ ਸੌ ਚੁਤਾਲੀ। ਜੇ ਤੁਹਾਨੂੰ ਇਸ ਬਾਬਤ ਕੋਈ ਦੁਚਿੱਤੀ ਰਹਿ ਗਈ ਹੈ, ਤੁਸੀਂ ਫੋਨ ਕਰਕੇ ਪੁੱਛ ਲਿਓ, ਮੈਸੇਜ ਨਾ ਕਰਿਓ, ਅੱਖਾਂ ਦੀ ਦਿੱਕਤ ਰਹਿੰਦੀ ਹੈ ਮੈਨੂੰ, ਫੋਨ ਨੂੰ ਮੈਂ ਘੱਟ ਜਵਾਬ ਦਿੰਦਾ ਜੋ ਸੰਦੇਸ਼ੇ ਭੇਜਦੇ ਹੋ। ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਨੌ ਸੌ ਚੁਤਾਲੀ। ਸੋ ਉਮੀਦ ਕਰਦਾ ਤੁਹਾਨੂੰ ਜੋ ਇਹ ਕੋਸ਼ਿਸ਼ ਕੀਤੀ ਸੀ ਇਹ ਤੁਹਾਨੂੰ ਪਸੰਦ ਆਈ ਹੋਊਗੀ। ਇੱਕ ਸ਼ਰਧਾਂਜਲੀ ਵਜੋਂ ਮੇਰੇ ਵੱਲੋਂ ਇਹਨੂੰ ਮਨਜ਼ੂਰ ਕਰਿਓ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅੱਜ ਦੇ ਦਿਨ ਹੋਈ ਸੀ, ਸੋ ਉਹਨਾਂ ਨੂੰ ਬਹੁਤ ਸਿਰ ਝੁਕਾ ਕੇ ਪ੍ਰਣਾਮ ਹੈ। ਇੱਕ ਹੋਰ ਦੁਖਦਾਈ ਖਬਰ ਸਾਡੇ ਆਈ ਹੈ। ਸਾਡੀ ਭਾਰਤੀ ਰਾਜਨੀਤੀ ਦਾ ਜੋ ਆਪਾਂ ਕਹਿੰਦੇ ਜੈਂਟਲਮੈਨ ਹੈ, ਬਹੁਤ ਇੱਕ ਸਿਆਣਾ ਬੇਦਾਗ ਇਨਸਾਨ ਡਾਕਟਰ ਮਨਮੋਹਨ ਸਿੰਘ ਦੀ ਵੀ ਰਾਤ ਮੌਤ ਹੋ ਗਈ ਹੈ। ਉਹ ਇਹ ਜਿਹਾ ਇਨਸਾਨ ਸੀ, ਉਹਦੇ ਉੱਪਰ ਇੰਨਾ ਉਹਨਾਂ ਕੋਲੇ ਇੱਕ ਇਹੋ ਜਿਹਾ ਵਿਭਾਗ ਰਿਹਾ, ਵਿੱਤ ਵਿਭਾਗ ਰਿਹਾ ਜਾਂ ਪ੍ਰਧਾਨ ਮੰਤਰੀ ਰਹੇ, ਪਰ ਉਹ ਬੰਦੇ ਤੇ ਕਦੇ ਦਾਗ ਨਹੀਂ ਲੱਗਾ। ਸੋ ਇੱਕ ਸਾਫ ਸੁਥਰਾ ਸਿਆਸਤਦਾਨ ਅੱਜ ਤੁਰ ਗਿਆ। ਉਮਰ ਬਹੁਤ ਭੋਗੀ ਉਹਨਾਂ ਨੇ, ਬਹੁਤ ਮਜ਼ਾਕ ਕੀਤਾ ਗਿਆ ਤੇ ਅੱਜ ਪੂਰਾ ਦੇਸ਼ ਉਹਨਾਂ ਨੂੰ ਯਾਦ ਵੀ ਕਰਦਾ। ਜਿਸ ਹਾਲਾਤ ਦੇ ਵਿੱਚ ਦੇਸ਼ ਉਦੋਂ ਸੀਗਾ ਤੇ ਉਹਨਾਂ ਕੱਢਣ ਦੀ ਹਿੰਮਤ ਸਿਰਫ ਡਾਕਟਰ ਮਨਮੋਹਨ ਸਿੰਘ ਕੋਲੇ ਸੀਗੀ ਤੇ ਉਹਨਾਂ ਨੇ ਕੱਢਿਆ ਵੀ। ਉਸ ਤੋਂ ਬਾਅਦ ਆਪਾਂ ਦੇਸ਼ ਦੇ ਹਾਲਾਤ ਦੇਖ ਰਹੇ ਹਾਂ। ਸੋ ਉਹਨਾਂ ਨੂੰ ਵੀ ਪ੍ਰਣਾਮ। ਸ਼ਹੀਦਾਂ ਦਾ ਦੇਣ ਕੋਈ ਨਹੀਂ ਦੇ ਸਕਦਾ। ਬਾਤ ਕਰੂੰ ਨਾ ਅਬ ਕੀ ਨਾ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਸੋ ਇਸੇ ਹਫਤੇ ਦੀ ਦੇਣ ਹੈ ਸਾਨੂੰ ਜੋ ਅਸੀਂ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਇਹ ਸਾਡੇ ਗੁਰੂਆਂ ਦੀ ਦੇਣ ਹੈ, ਇਸ ਹਫਤੇ ਦੀ ਦੇਣ ਹੈ। ਸੋ ਮੈਂ ਨਹੀਂ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਕੋਈ ਵੀ ਕਰ ਸਕਦਾ, ਪਰ ਇਹੋ ਜਿਹਾ ਕੋਈ ਵੀ ਜਿਵੇਂ ਨੱਚਣ ਗਾਉਣ ਵਾਲਾ ਪ੍ਰੋਗਰਾਮ ਨਾ ਕਰਿਓ। ਹਿਰਦੇ ਵਲੂੰਧਰੇ ਜਾਂਦੇ ਆ ਜਿਨ੍ਹਾਂ ਦੇ ਜੋ ਆਪਾਂ ਆਪਾਂ ਮੰਨਦੇ ਹਾਂ ਵੀ ਸਾਡੇ ਗੁਰੂ ਨੇ, ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਉਹ ਘੱਟੋ ਘੱਟ ਪੰਜਾਬ ਦੇ ਵਿੱਚ ਇਹ ਲੋਕਾਂ ਨੂੰ ਖਿਆਲ ਰੱਖਣਾ ਚਾਹੀਦਾ ਵੀ ਜਿਵੇਂ ਇਸਲਾਮ ਦੇ ਵਿੱਚ ਜਦੋਂ ਇਮਾਮ ਤੇ ਹੁਸੈਨ ਦੀ ਸ਼ਹੀਦੀ ਹੋਈ ਸੀ ਤੇ ਉਹ ਉਸ ਉਹ ਪੰਦਰਾਂ ਦਿਨਾਂ ਨੂੰ ਸੋਗ ਵਜੋਂ ਮਨਾਉਂਦੇ ਆ। ਅਸੀਂ ਸੋਗ ਤਾਂ ਨਹੀਂ ਮਨਾਉਂਦੇ, ਅਸੀਂ ਚੜ੍ਹਦੀ ਕਲਾ ਵਾਲੇ ਹੈਗੇ ਹਾਂ, ਚੜ੍ਹਦੀ ਕਲਾ 'ਚ ਰਹਾਂਗੇ। ਸ਼ਹੀਦੀਆਂ ਹੱਸ ਹੱਸ ਕੇ ਲਈਆਂ, ਪਰ ਘੱਟੋ ਘੱਟ ਢੋਲ ਨਾ ਵਜਾਈਏ, ਇਹ ਖਿਆਲ ਰੱਖਣਾ ਆਪਾਂ। ਸੋ ਕੋਈ ਗਲਤੀ ਹੋਈ ਹੋਵੇ ਇਹਨਾਂ ਦਿਨਾਂ ਦੇ ਵਿੱਚ ਤਾਂ ਮੈਂ ਮਾਫੀ ਮੰਗਦਾ। ਕੋਈ ਜਾਣਕਾਰੀ 'ਚ ਕੋਈ ਦੁਚਿੱਤੀ ਰਹਿ ਗਈ ਹੋਵੇ ਜਾਂ ਗਲਤੀ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ, ਮੈਨੂੰ ਦੱਸ ਦੇਣਾ, ਮੈਂ ਉਹਨੂੰ ਸੋਧ ਦੂੰਗਾ। ਤੇ ਤੁਹਾਡਾ ਸਭ ਦਾ ਬਹੁਤ ਧੰਨਵਾਦ ਸਾਥ ਦੇਣ ਲਈ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਕਿਉਂਕਿ ਇਹਦੇ ਵਿੱਚ ਜਾਣਕਾਰੀ ਹੁੰਦੀ ਹੈ। ਕੋਈ ਮੈਂ ਨਿੱਜਤਾ ਲਈ ਨਹੀਂ ਆਇਆ ਇੱਥੇ ਵੀ ਮੈਂ ਆਪਣੇ ਨਿੱਜੀ ਕੰਮਾਂ ਲਈ ਗੱਲ ਕਰਾਂ। ਮੈਂ ਇੱਥੇ ਸਿਰਫ ਸ਼ਹੀਦਾਂ ਦੀ ਗੱਲ ਕਰਨ ਆਇਆ, ਉਹਨਾਂ ਦੀ ਕੁਰਬਾਨੀਆਂ ਦੀ ਗੱਲ ਕਰਨ ਆਇਆ ਜਾਂ ਗੁਰੂ ਗੋਬਿੰਦ ਸਿੰਘ ਦੀ ਸਾਹਿਤਕ ਦੇਣ ਦੀ ਗੱਲ ਕੀਤੀ ਹੈ। ਸੋ ਸਭ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।